ਕਲੱਬ ਲੱਗ।
ਬਾਈ ਜਿਹੜੀ ਫਾਰਮ ਟਰੈਕ ਦੀ ਸਭ ਤੋਂ ਵਧੀਆ ਚੀਜ਼ ਲੱਗਦੀ ਆ ਆਵਾਜ਼, ਇਹਦੀ ਆਵਾਜ਼ ਸਾਰੇ ਟਰੈਕਟਰ ਨਾਲੋਂ ਅਲੱਗ ਹੈ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਸਵਰਾਜ ਵਾਲਿਆਂ ਕੋਲ ਆਏ ਵੇ ਆ, ਇਹਨਾਂ ਕੋਲ ਟਰੈਕਟਰ ਆਏ ਵੇ ਆ ਦੋ ਤਿੰਨ ਨਵੇਂ ਬਾਈ, ਬੜੇ ਵਿੱਚ ਕੱਟੇ ਵੇ ਨੇ। ਤੇ ਫਾਰਮ ਟਰੈਕ ਹੈ, ਇੱਕ ਦੋ ਟਰੈਕਟਰ ਹੋਰ ਨੇ, ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ, ਵੀਡੀਓ 'ਚ ਬਣੇ ਰਹੋ। ਮਿਸਤਰੀ ਸਾਹਿਬ ਵੀ ਨਾਲ ਆਪਣੇ ਤੇ ਪਾਵਲਾ ਬਾਈ ਵੀ ਆਇਆ ਬਾਈ, ਆਜੋ। ਤੇ ਲੋ ਜੀ ਮਿੱਤਰੋ, ਆਹ ਖੜਾ ਇਹਨਾਂ ਕੋਲ ਸਟਾਕ ਟਰੈਕਟਰਾਂ ਦਾ। ਸਭ ਤੋਂ ਪਹਿਲਾਂ ਸਵਰਾਜ ਖੜਾ ਏ, ਮਹਿੰਦਰਾ ਖੜਾ 395 ਤੇ ਫਾਰਮ ਟਰੈਕ 60 ਖੜਾ ਬਾਈ। ਫਾਰਮ ਟਰੈਕ 60 ਦੇ ਮਿਸਤਰੀ ਸਾਹਿਬ ਨੇ ਪਹਿਲਾਂ ਹੀ ਸਲਫ ਮਾਰਤੀ, ਦੇਖ ਲੈ ਬਾਈ। ਕਹਿੰਦਾ ਉਧਰ ਨੂੰ ਆ ਜਾ, ਉਧਰ ਆ ਕੇ ਦਿਖਾਉਂਦੇ ਆ। ਸੁਪਰ ਮੈਕਸ ਹੈ ਜੀ, ਆ ਜਾਓ, ਵੀਡੀਓ 'ਚ ਬਣੇ ਰਹੋ ਬਾਈ, ਆਪਾਂ ਤੁਹਾਨੂੰ ਟਰੈਕਟਰ ਬਾਰੇ A to Z ਸਾਰੀ ਜਾਣਕਾਰੀ ਦਿੰਨੇ ਆ। ਤੇ ਮੈਂ ਕਰ ਲੈ ਵੀਰੇ, ਬੰਦ ਕਰ ਲੈ ਮਾੜਾ ਜਿਹਾ, ਬੰਦ ਕਰ ਲੈ ਵੀਰ, ਬੰਦ ਕਰ ਲੈ। ਮੈਂ ਕਿਹਾ ਇਹਨੂੰ ਬਾਈ ਥੋੜਾ ਜਿਹਾ ਘੱਟ ਸੁਣਦਾ ਵਿਚਾਰੇ ਨੂੰ। ਤੇ ਇੱਧਰ ਬਾਈ ਪਬਲੇ ਵੀਰੇ, ਕਿਆ ਹਾਲ ਹੈ ਜੀ?
ਠੀਕ ਆ ਵੀਰੇ, ਵਧੀਆ ਵਧੀਆ।
ਠੀਕ ਠਾਕ। ਪਬਲੇ ਤੇਰੇ ਮੂੰਹ ਦਾ ਟਰੈਕਟਰ ਵੀ ਛੋਟਾ ਜਿਹਾ ਲੱਗਦਾ ਯਾਰ।
ਲੈ ਯਾਰ, ਐ ਨਾ ਨਾ ਕਹਿ।
ਓ ਨਹੀਂ ਯਾਰ, ਦੇਖ ਲੈ। ਹੋਰ ਮਿਸਤਰੀ ਸਾਹਿਬ ਠੀਕ ਠਾਕ?
ਹਾਂਜੀ। ਹਾਂ, ਠੀਕ ਠਾਕ ਆ ਜੀ।
ਅੱਜ ਬਾਈ ਸਰਵਿਸ ਕੈਂਪ ਲਾਇਆ ਇਹਨਾਂ ਨੇ।
ਹਾਂਜੀ।
ਤੇ ਕਿੰਨੇ ਕੁ ਟਰੈਕਟਰ ਕਰਤੇ ਅੱਜ ਸਰਵਿਸ ਕੈਂਪ 'ਚ?
ਇਹ ਜੀ 11 ਟਰੈਕਟਰ ਨਿਕਲ ਗਏ ਸਾਡੇ।
11 ਟਰੈਕਟਰ, ਠੀਕ ਆ।
ਹਾਂਜੀ।
ਇਹ ਤੁਸੀਂ ਮਹੀਨੇ ਬਾਅਦ ਲਾਉਂਦੇ ਹੋ ਨਾ ਕਿ ਕੋਈ ਪੱਕਾ ਟਾਈਮ ਨਹੀਂ?
ਹਾਂ, ਮਹੀਨੇ ਬਾਅਦ।
ਮਹੀਨੇ ਬਾਅਦ ਲਾਉਂਦੇ ਆ। ਸਰਵਿਸ ਇਹ 'ਚ ਫ੍ਰੀ ਹੁੰਦੀ ਆ ਬਾਈ?
ਹਾਂ, ਸਰਵਿਸ ਫਰੀ ਹੁੰਦੀ ਆ।
ਤੇਲ ਪਾਣੀ ਸਭ ਕੁਛ?
ਹਾਂ, ਨਾ ਨਾ, ਇਹਦਾ ਲੇਬਰ ਹੀ ਲੇਬਰ।
ਹਾਂ, ਇਕੱਲੀ ਲੇਬਰ? ਅੱਛਾ, ਲੇਬਰ ਫ੍ਰੀ ਹੁੰਦੀ ਆ, ਠੀਕ ਆ।
ਲੇਬਰ ਫਰੀ ਆ ਸਾਡੀ।
ਜਿੱਦਣ ਸਰਵਿਸ ਕੈਂਪ ਲਾਉਣਾ ਹੁੰਦਾ ਇੱਕ ਦੋ ਦਿਨ ਪਹਿਲਾਂ ਦੱਸਿਆ ਕਰੋ, ਫਿਰ ਬੰਦੇ ਆਪਾਂ ਹੋਰ ਬੁਲਾਇਆ ਕਰੂੰਗੇ, ਠੀਕ ਆ ਬਾਈ।
ਉਹ ਕੋਈ ਨਹੀਂ, ਬੁਲਾ ਲਿਆ, ਜਦ ਮਰਜ਼ੀ ਬੁਲਾ ਲਿਓ।
ਇਹ ਕਿੰਨਾ ਮਾਡਲ ਆ ਗਿਆ ਟਰੈਕਟਰ?
ਇਹ 11 ਮਾਡਲ ਆ ਜੀ।
2011 ਮਾਡਲ ਆ, ਠੀਕ ਆ।
ਹਾਂਜੀ।
ਤੇ ਬਾਈ ਕਹਿੰਦਾ 2011 ਮਾਡਲ ਆ। ਟਾਇਰ ਕਿੰਨੇ ਕੁ ਹੋਣਗੇ ਤੇਰੇ ਹਿਸਾਬ ਨਾਲ? ਚਾਰੇ 90 ਪੈਸੇ ਟਾਇਰ ਹੋਣਗੇ
90 ਪੈਸੇ।
ਬਾਈ, ਚਾਰੇ ਟਾਇਰ ਵੈਸੇ 90 ਪੈਸੇ ਦੇ ਉੱਪਰ ਹੀ ਆ, ਤੁਸੀਂ 90 ਪੈਸੇ ਮੰਨ ਲਓ, ਠੀਕ ਆ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ। ਮਿਸਤਰੀ ਆਹ ਰੰਗ ਹੋਇਆ ਵਾ ਥੋੜਾ ਜਿਹਾ ਖਰਾਬ ਹਨਾ
ਇਹ ਸੋ ਪਤੇ ਉਹ ਸਾਰੇ ਟਰੈਕਟਰਾਂ ਨੂੰ ਉੱਪਰ ਇਹ ਭੱਠੀ ਪੁੱਠੀ ਜਿਹੜੀ ਲੱਗੀ ਹੁੰਦੀ ਆ, ਇਹ ਕਰਕੇ ਗਰਮ ਹੁੰਦਾ ਨਾ, ਆਹ ਬੈਂਡ ਕਰਕੇ ਆ।
ਯਾਰ, ਇਹ ਰੰਗ ਮੈਂ ਦੇਖਿਆ ਇਹ ਇਹਨਾਂ ਦੇ ਉਤਰੇ ਆ ਸਾਰਿਆਂ ਦੇ। ਅੱਛਾ ਅੱਛਾ, ਆਹਾ ਬਾਈ ਜਿਹੜੀ, ਹਾਂ ਜਿਹੜੀ ਆਹ ਥੱਲੇ ਭੱਠੀ ਲਾਈ ਹੈ ਨਾ ਬਾਈ, ਆਹ ਭੱਠੀ ਥੋੜੀ ਜਿਹੀ ਕਾਰਵਾਈ ਕਰਦੀ ਆ।
ਇਹ ਗਰਮ ਕਰ ਦਿੰਦਾ ਉੱਪਰ।
ਹਾਂ, ਇਹ ਭੱਠੀ ਉੱਪਰ ਤੱਕ ਹੈ ਨਾ।
ਹਾਂ, ਉੱਪਰ ਤੱਕ ਆ, ਪੈਪ ਲੱਗਿਆ ਨਾ ਨਾਲ।
ਹਾਂ, ਆਹ ਪੈਪ ਜਾਂਦਾ ਬਾਈ, ਜਦੋਂ ਗਰਮ ਰਹਿੰਦੀ ਸਾਰੇ ਦਿਨ, ਗਰਮੈਸ਼ ਰਹਿੰਦੀ, ਉਹਦੇ ਕਰਕੇ ਰੰਗ ਫਿਰ ਨਾ ਉਤਰਦਾ ਏ। ਤੇ ਹੋਰ ਵੀ ਟਰੈਕਟਰ 'ਚ ਮੈਂ ਦੇਖਿਆ ਸਾਰਿਆਂ ਦੀ ਦਿੱਕਤ ਆਉਂਦੀ ਹੈ ਬਾਈ।
ਸਾਰਿਆਂ ਨੂੰ ਇੱਕ ਨੇ।
ਹੁਣ ਤਾਂ ਬਾਹਰ ਦੇਤਾ ਸੰਸਰ ਇਹਨਾਂ ਨੇ ਵੀ ਹੈ ਨਾ, ਬਾਹਰ ਕੱਢਤਾ, ਠੀਕ ਆ।
ਹਾਂ, ਨਾ ਬਾਹਰ।
ਆਹ ਵਧੀਆ ਸੁਧਾਰ ਕਰਤਾ। ਬਾਕੀ ਬਾਈ ਟਰੈਕਟਰ ਸੁਪਰ ਮੈਕਸ ਆ ਬਾਈ, ਤੇਲ ਬ੍ਰੇਕ ਹੈ ਨਾ ਇਹ?
ਹਾਂ, ਤੇਲ ਬ੍ਰੇਕ ਆ Power steering.
ਤੇਲ brake, double clutch, power steering, multi PTO, multi speed reverse PTO।
power
ਠੀਕ ਹੈ, ਇਹਦੀ PTO ਬਾਈ ਗੇਅਰਾਂ ਵਿੱਚ ਵੀ ਆ, ਰਿਵਰਸ ਵੀ ਆ। ਠੀਕ ਹੈ ਜੀ। ਬਾਕੀ ਤਾਂ ਬਾਈ ਰਿਮ ਰੂਮ ਦੇਖ ਲਓ ਟਰੈਕਟਰ ਦੇ, 14 9 28 ਦੇ ਟਾਇਰ ਨੇ। ਬਾਕੀ ਬਾਈ ਬੰਪਰ ਨਹੀਂ ਹੈ ਇਹਦਾ?
ਹੈਂ, ਨੰਬਰ ਹੈਗਾ।
ਬੰਪਰ ਹੈ ਨਹੀਂ ਨਾ, ਨੰਬਰ ਨਹੀਂ ਗਿਆ, ਮੈਂ ਬੰਪਰ ਪੁੱਛਿਆ ਬਾਈ।
ਬੰਪਰ ਨਹੀਂ
ਬੰਪਰ ਹੈ ਨਹੀਂ, ਠੀਕ ਹੈ। ਮੈਂ ਕਿਹਾ ਕਈ ਵਾਰ ਖੋਲ ਖੂਲ ਕੇ ਰੱਖਿਆ ਬੰਦਾ। ਠੀਕ ਆ, ਇਧਰੋਂ ਵੀ ਆ ਜਾਓ ਪਬਲੇ ਵੀਰੇ, ਆ ਜਾ ਦਿਖਾ ਦੇ ਯਾਰ, ਤੂੰ ਵੀ ਦੇ ਜਾਣਕਾਰੀ।
ਮੇਰੇ ਨਾਲੋਂ ਵੱਧ ਤੈਨੂੰ ਪਤਾ ਯਾਰ।
ਨਹੀਂ ਬਾਈ ਯਾਰ ਪਾਵਲੇ, ਇਹੀ ਗੱਲ ਨਹੀਂ ਹੈ ਵੀਰੇ ਕੋਈ ਵੀ। ਲੋ ਇੰਜਣ ਚੈੱਕ ਕਰੋ ਬਾਈ, ਮਿਸਤਰੀ ਸਾਹਿਬ ਸਾਰਾ ਕੁਝ ਚੈੱਕ ਕਰਾਉਣਗੇ। ਲੋ ਜੀ,
ਹੈਡ ਹੁੱਡ ਨਹੀਂ ਕੋਈ ਵੀ ਕੁਛ ਵੀ ਖੋਲ੍ਹਿਆ ਹੋਇਆ, ਬਾਕੀ ਸਾਰੇ ਆ ਟਾਪਟਾਂ ਟੁਪਟਾਂ ਜਿਹੀਆਂ ਖੋਲ੍ਹੇ ਹੋਏ ਆ।
ਹੈੱਡ ਬਾਈ ਨਾਲ ਦਾ ਹੀ ਆ?
ਨਾਲ ਦਾ ਹੀ ਸਭ ਕੁਛ ਨਾਲ ਦਾ ਹੀ ਆ, ਪੰਪ ਵੀ ਨਾਲ ਦਾ ਹੀ ਆ।
ਅੱਛਾ, ਪੰਪ ਵੀ ਨਾਲ ਦਾ ਹੈ। ਮਿਸਤਰੀ ਸਾਹਿਬ ਤੇਰੀ ਗਾਰੰਟੀ ਪਾਉਣੀ ਆ ਬੰਦੇ ਨੇ ਆ ਕੇ ਫਿਰ।
ਪਾ ਲਓ, ਪਾ ਲਓ, ਪਾ
ਠੀਕ ਆ ਬਾਈ। ਬਾਈ ਨੇ ਤਾਂ ਦੇ ਦਿੱਤੀ ਗਾਰੰਟੀ, ਬਾਈ ਕਹਿੰਦਾ ਹੈੱਡ ਖੁੱਲਿਆ ਵਾ ਨਹੀਂ, ਬਾਕੀ ਤੁਸੀਂ ਆ ਕੇ ਆਪਣੀ ਆਪ ਤਸੱਲੀ ਕਰ ਲਿਓ। ਇਹਨਾਂ ਦੀ ਤਾਂ ਹੈ।
ਲਓ। ਇਹ ਜ਼ਿਮੀਂਦਾਰਾਂ ਕੋਲ ਖੜਾ ਹੀ ਆ, ਆਪਣੇ ਜ਼ਿਮੀਂਦਾਰਾਂ ਨੇ ਆਪਣਾ ਆਪਣਾ ਕੰਮ ਕਰਨਾ ਬਸ।
ਬਾਈ ਨੂੰ ਫੜ ਲਓ ਜੇ ਕੋਈ
ਹਾਂ ਉਹ ਤਾਂ
ਇਹ ਟਰਾਲੀਆਂ ਟਰੂਲੀਆਂ ਪਰ ਕੋਈ ਵੀ ਗੱਲ ਨਹੀਂ,
ਨੁਕਸ ਹੋਇਆ।
ਹਾਂ ਇੱਥੇ ਹੀ ਹੁੰਦਾ ਬਾਈ ਇਹ।
ਟਰਾਲੀਆਂ ਪਰ ਤਾਂ ਕੋਈ
ਜੇ ਤੁਹਾਨੂੰ ਇੱਥੇ ਨਾ ਮਿਲਿਆ, ਇਹ ਉੱਧਰ ਵਰਕਸ਼ਾਪ 'ਚ ਮਿਲੂਗਾ ਤੁਹਾਨੂੰ।
ਹਾਂ ਵਰਕਸ਼ਾਪ ਮਿਲਦਾ।
ਹਾਂ, ਇਹ ਵਰਕਸ਼ਾਪ 'ਚ ਮਿਲੂਗਾ। ਤੇ ਬਾਕੀ ਬਾਈ ਟਾਇਰ ਟੂਰ ਦਾ ਹਾਂ
ਆਪਣਾ ਚੈੱਕ ਕਰ ਲਓ, ਆਪਣਾ ਚੈੱਕ ਕਰਕੇ ਜੋ ਵੀ ਕਰਨਾ ਆਪਣਾ ਚੈੱਕ ਕਰਕੇ ਦੇਖੋ। ਚੀਜ਼ ਲੈਣੀ ਆ ਤੁਸੀਂ, ਪੈਸੇ ਲਾਉਣੇ ਆ।
ਠੀਕ ਆ ਬਾਈ। ਚੱਕਰ ਆਏ ਆ, ਇਹ ਕਿਹੜੇ ਆਪਣੇ ਘਰ ਦੇ ਟਰੈਕਟਰ ਚਲਾਏ ਵੇ ਆ, ਜ਼ਿਮੀਦਾਰ ਉਰੇ ਆਉਂਦੇ ਆ, ਟਰੈਕਟਰ ਵਿੱਚ ਕਟਾ ਕੇ ਨਵਾਂ ਟਰੈਕਟਰ ਲੈ ਜਾਂਦੇ ਆ।
ਹਾਂ, ਆਉਂਦੇ ਆ ਵੇਚਦੇ। ਹਾਂ।
ਠੀਕ ਨਹੀਂ? ਜਿੱਕਣਾ ਆਪਾਂ ਨੂੰ ਜ਼ਿਮੀਦਾਰ ਕਹਿ ਦਿੰਦਾ ਵੀ ਬਾਈ ਇੱਕਣਾ ਮੈਂ ਸਾਂਭਿਆ ਵਾ, ਇੱਕਣਾ ਉਹ ਕਰਿਆ ਵਾ, ਉੱਕਣਾ ਆਪਾਂ ਗਾਹਾਂ ਕਹਿ ਦਿੰਦੇ ਅਗਲੇ ਨੂੰ। ਠੀਕ ਨਹੀਂ? ਬਾਕੀ ਬਾਈ ਤੁਹਾਨੂੰ ਪਤਾ ਮਸ਼ੀਨਰੀ ਆ, ਠੀਕ ਹੈ ਜੀ, ਉਹ ਤੁਹਾਡੇ ਹੱਥ ਹੁੰਦਾ ਕਿਵੇਂ ਸਾਂਭ ਕੇ ਚਲਾਉਣੀ ਆ, ਜਿਵੇਂ ਕਿ ਅੱਗੋਂ ਚੱਲੀ
ਇਹ ਮਾੜਾ ਮੋਟਾ ਗੰਨਾ ਗੁੰਨਾ ਵਾ ਢੋਂਦੇ ਆ, ਬਾਕੀ ਹੋਰ ਤਾਂ ਕੋਈ ਕੰਮ ਕਰਦੇ ਨਹੀਂ ਹੈਗੇ। ਵਾਹ ਵਾਹੀ ਆਪਣੀ ਖੇਤੀ ਖੂਤੀ ਆ।
ਨਾ। ਟਰੈਕਟਰ ਤਾਂ ਦਿਖਦਾ ਬਾਈ, ਟਰੈਕਟਰ ਜ਼ਿਮੀਦਾਰ ਬੰਦੇ ਦਾ, ਕਿਰਾਏ ਭਾੜੇ ਵਾਲਾ ਟਰੈਕਟਰ ਹੈ ਨਹੀਂ, ਟਰੈਕਟਰ ਦਿਖ ਜਾਂਦਾ ਬਾਈ।
ਤੇ ਮੁੜ ਕੇ ਦੇਖ ਲਓ
ਠੀਕ ਹੈ ਜੀ। ਆਹ ਦੇਖ ਲਓ ਰਿਮਾਂ ਰੂਮਾਂ ਦਾ ਰੰਗ ਪੂਰਾ ਵਧੀਆ ਖੜਾ ਬਾਈ, ਸਾਫ਼ ਹੈ, ਪਤਾ ਲੱਗ ਜਾਂਦਾ।
ਕਿਰਾਏ ਵਾਲੇ ਦਾ ਤਾਂ ਪਤਾ ਲੱਗ ਜਾਂਦਾ।
ਹਾਂ ਸਹੀ ਗੱਲ ਹੈ ਜੀ।
ਇਹ ਤਾਂ ਹੁੱਕ ਵੀ ਨਹੀਂ ਚੱਲੀ, ਹੁੱਕ ਵੀ ਦੇਖ ਲਓ, ਨਾਲ ਦੀ ਹੁੱਕ ਆ,
ਲੋ ਜੀ ਪਿੱਛੇ ਤੋਂ ਦੇਖ ਲਓ ਬਾਈ, ਹੁੱਕ ਹੱਕ ਆਹ ਹੁੱਕ ਚੇਂਜ ਕਰੀ ਵੀ ਨਾਲ ਦੀ ਤਾਂ ਨਹੀਂ ਹੈਗੇ ਨਾਲ ਦੀ?
ਨਾਲ ਦੀ ਉਹ ਆ।
ਅੱਛਾ ਠੀਕ ਆ ਬਾਈ। ਇਹਦੇ 'ਚ ਇੱਕ ਦੂਆ ਵੀ ਤਾਂ ਆਉਂਦਾ ਏ, EPI ਵੀ ਆਉਂਦਾ ਹੈ ਨਾ?
ਉਹ ਵੀ
EPI ਆਉਂਦਾ, ਇਹ ਮਾਡਲ ਦੂਆ ਏ। ਤੇ ਬਾਕੀ ਦੇਖ ਲਓ ਅੰਦਰ ਬਾਈ, ਇਸੇ ਉਸੇ ਰੰਗ ਪੂਰਾ ਵਧੀਆ ਖੜਾ ਹੈ ਨਾ। ਠੀਕ ਹੈ ਜੀ, ਮਗਰਾੜ ਨਹੀਂ ਕਿਸੇ ਪਾਸੇ ਤੇ ਖਰਾਬ ਹੋਏ ਵੇ। PB03 number ਆ ਬਾਈ, PB03। ਬਾਕੀ ਬਾਈ ਜਿਹੜੇ ਕਾਗਜ਼ ਪੱਤਰ ਬਾਈ ਓਕੇ ਆ, RC ਉਰਸੀ ਸਾਰਾ ਕੁਝ
ਇਹ ਹੁਣ ਮਾਲਕ ਨੂੰ ਪਤਾ ਹੋਣਾ ਜਿਹਨੇ ਦੇਖਿਆ।
ਠੀਕ ਆ ਬਾਈ। ਡਾਕੂਮੈਂਟ ਤਾਂ ਲਗਭਗ ਹੁੰਦੇ ਹੀ ਨੇ ਸਾਰੇ ਜਿਹੜੇ ਵੀ ਟਰੈਕਟਰ ਆਉਂਦੇ ਨੇ। ਆਹ ਯਾਰ ਚਿੱਟਾ ਰੰਗ ਨਾ ਉਹਨਾਂ ਦਾ ਬਾਅਦ ਚ ਕਿਸੇ ਨਾ ਬੰਪਰ ਬੂੰਪਰ ਨੂੰ ਕਰਨ ਲੱਗੇ ਤੇ ਬਾਅਦ ਹਾਂ ਬੰਪਰ ਨੂੰ ਰੰਗ ਵੱਜਿਆ ਵਾ।
ਬੰਪਰ ਲੱਗਿਆ ਤਾਂ ਨਾ ਪਹਿਲਾਂ, ਬੰਪਰ ਖੋਲ ਲਿਆ ਇਹਨਾਂ ਨੇ ਬੰਦਿਆਂ ਨੇ, ਬੰਪਰ ਖੋਲ ਲਿਆ।
ਅੱਛਾ ਦੂਆ ਬੰਪਰ ਲਵਾਇਆ ਵਾ ਹੋਣਾ
ਪਾਲਪੁਰ ਵਾਲਾ ਲਵਾਇਆ ਬਾਬਾ।
ਬਾਈ, ਇਹ ਕਾਰਵਾਈ ਹੋਈ ਹੈ, ਇਹਨੂੰ ਬੰਪਰ ਲੱਗਿਆ ਹੋਊਗਾ ਬੜਾ ਮੂਹਰੇ ਚੱਕਵਾਂ ਜਿਹਾ ਬੰਪਰ ਇਹਦਾ ਲੱਗਦਾ ਖੁੱਲਿਆ ਵਾ। ਕਈ ਬਾਈ ਜ਼ਿਮੀਂਦਾਰ ਜਿਹੜਾ ਟਰੈਕਟਰ ਲੈ ਕੇ ਆਉਂਦੇ ਅਗਲੇ ਖੋਲ ਲੈਂਦੇ ਨੇ ਵੀ ਅਸੀਂ ਦੂਏ ਟਰੈਕਟਰ ਨੂੰ ਲਾਉਣਾ ਹੈ। ਠੀਕ ਹੈ ਜੀ। ਬਾਕੀ ਪਾਵਲੇ ਵੀਰੇ ਇੱਕ ਵਾਰ ਮਾੜਾ ਦੁਬਾਰਾ ਟਰੈਕਟਰ ਸਟਾਰਟ ਕਰਕੇ ਦਿਖਾ ਦੇ, ਫਿਰ ਉੱਧਰ ਲਾ ਦਿਓ ਇਹਨੂੰ ਦੁਬਾਰਾ। ਲੋ ਜੀ, ਇੱਕ ਵਾਰ ਬਾਈ ਤੁਹਾਨੂੰ ਦੁਬਾਰਾ ਸਟਾਰਟ ਕਰਕੇ ਦਿਖਾਊਗਾ ਟਰੈਕਟਰ। ਲੋ ਜੀ,
ਆਹ ਕਲੱਚ ਦੱਬ,
ਬਾਈ ਜਿਹੜੀ ਫਾਰਮ ਟਰੈਕ ਦੀ ਸਭ ਤੋਂ ਵਧੀਆ ਚੀਜ਼ ਲੱਗਦੀ ਆ ਆਵਾਜ਼, ਇਹਦੀ ਆਵਾਜ਼ ਸਾਰੇ ਟਰੈਕਟਰ ਨਾਲੋਂ ਅਲੱਗ ਹੈ। ਜਿੱਕਣਾ ਹੋਰ ਟਰੈਕਟਰਾਂ ਦੀ ਆਵਾਜ਼, ਸਵਰਾਜ ਦੀ ਆਪਣੀ ਆਵਾਜ਼ ਹੈ, ਠੀਕ ਹੈ ਜੀ। ਉਹ ਹੌਲੈਂਡ ਦੀ ਇਹਦੀ ਆਵਾਜ਼ ਜਾਣੀ ਕਿ ਸਾਰਿਆਂ ਨਾਲੋਂ ਅਲੱਗ ਹੈ। ਫੋਰਡ ਦੀ ਕਹਿੰਦੇ ਹੁੰਦੇ ਆਪਾਂ ਵੀ ਫੋਰਡ ਦੀ ਟੌਰ ਲੱਗੇ ਆ, ਉਹ ਚੀਜ਼ ਹੈ ਬਾਈ ਇਹ। ਲਓ ਜੀ, ਬਾਕੀ ਬਾਈ ਇਹਨਾਂ ਕੋਲ ਤੁਹਾਨੂੰ ਆਪਾਂ ਅੱਗੇ ਵੀ ਟਰੈਕਟਰ, ਆਹ ਤਾਂ ਟਰੈਕਟਰ ਅੱਗੇ ਵੀ ਦਿਖਾਇਆ ਹੋਇਆ, 19 ਮਾਡਲ ਆਇਆ ਹੋਇਆ 855 ਸਵਰਾਜ, ਠੀਕ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰ ਬਾਈ 16 ਦੇ ਨੇ, 16 9 28 ਦੇ, ਠੀਕ ਹੈ ਜੀ। ਤੇ ਇਧਰ ਮਹਿੰਦਰਾ ਖੜਾ ਏ, ਬਾ ਕਰਦੇ ਵੀਰੇ ਬੰਦ। ਟਰੈਕਟਰ ਦੇ ਕੋਲ ਤਿੰਨ ਚਾਰ ਖੜੇ ਆ ਬਾਈ, 4511 ਵੀ ਖੜਾ ਇੱਕ। ਲੋ ਜੀ, HMT 4511, tyre ਬਾਈ ਦੇਸੀ ਪਏ ਵੇ ਆ, ਹੈ ਜਾਣੀ ਕਿ 70 80 ਪੈਸੇ ਖੜੇ ਆ ਟਾਇਰ, ਰਿਮ ਰੁਮ ਤਿਆਰ ਹੋਏ ਵੇ ਆ। ਬਾਕੀ ਦਾ ਟਰੈਕਟਰ ਦਾ ਰੰਗ ਬਾਈ ਨਹੀਂ, ਰੰਗ ਲੱਗਦਾ ਹੋਇਆ ਵਾ ਦੁਬਾਰਾ, ਠੀਕ ਹੈ ਜੀ। ਆਹ ਟੈਂਕੀ ਦਾ ਰੰਗ ਰੀਜਨਲ ਹੈ, ਟੈਂਕੀ ਦਾ ਰੰਗ ਰੀਜਨਲ, ਸ਼ੋਰੂਮ ਰੰਗ ਦੁਬਾਰਾ ਹੋਇਆ ਵਾ। ਰੇਟ ਬਾਈ ਠੀਕ ਠਾਕ ਜਿਹਾ ਹੀ ਹੁੰਦਾ ਇਹਨਾਂ ਦਾ। ਤੇ ਬਾਕੀ ਜਿਹੜਾ ਆਹ ਟਰੈਕਟਰ ਦਾ ਆਪਾਂ ਤੁਹਾਨੂੰ ਰੇਟ ਦੱਸ ਦਿੰਦੇ ਬਾਈ ਫਾਰਮ ਟਰੈਕ ਦਾ। ਇਹਦਾ ਜੀ ਮੁੱਲ ਕਰਦੇ ਆ ਜੀ ਇਹ 3,70,000 ਰੁਪਿਆ, 370 ਮੁੱਲ ਆ। ਬਾਕੀ ਦਾ ਰੇਟ ਬਾਈ ਮੌਕੇ ਤੇ ਹੋ ਜਾਊਗਾ। ਮਾਡਲ ਹੈਗਾ 11, 2011 ਮਾਡਲ, 3,70,000 ਰੇਟ ਆ ਜੀ। ਬਾਕੀ ਆ ਜਿਓ, ਟਰੈਕਟਰ ਦੇਖ ਲਿਓ, ਸੌਦਾ ਕਰ ਲਿਓ ਬਾਈ। ਜੇ ਟਰੈਕਟਰ ਵਧੀਆ ਲੱਗਿਆ ਤਾਂ ਗੱਲਬਾਤ ਕਰ ਲਿਓ, ਆਪਣੀ ਵੀ ਏਜੰਸੀ ਨਾਲੇ ਆ, ਤੇ ਦੇਖ ਕੇ ਗੱਲਬਾਤ ਕਰਕੇ ਜੇ ਕਿਸੇ ਨੇ ਵਿੱਚ ਵੀ ਕੋਈ ਦੇਣਾ ਹੋਇਆ ਬਾਈ, ਉਹ ਵੀ ਵੈਸੇ ਰੱਖ ਲੈਂਦੇ ਨੇ ਇਹ। ਜੇ ਇਹਨਾਂ ਨੇ ਨਾ ਰੱਖਿਆ ਆਪਾਂ ਰੱਖ ਲਾਂਗੇ ਬਾਈ, ਕੋਈ ਚੱਕਰ ਨਹੀਂ। ਕਈ ਵੀਰਾਂ ਤਾਂ ਹੁੰਦਾ ਵੀ ਵਿੱਚੇ ਟਰੈਕਟਰ ਦੇ ਕੇ ਸੌਦਾ ਕਰਨਾ, ਤੇ ਉਹਦੇ ਵਿੱਚ ਕਈ ਵਾਰ ਟੁੱਚਰ ਲੜ ਜਾਂਦੀ ਹੈ ਜੀ। ਬਾਕੀ ਜਿਹੜਾ ਆਹ ਟਰੈਕਟਰ ਹੈ ਬਾਈ, ਇਹ ਹੈਗਾ ਜੀ ਮਾਡਲ 13, 13 ਮਾਡਲ ਆ, ਸਿੰਪਲ ਸਟੀਅਰਿੰਗ ਹੈ, ਟਾਇਰ ਬਾਈ ਹੋਣਗੇ ਅੱਧ ਤੇ ਉੱਪਰ, ਠੀਕ ਹੈ ਜੀ। ਇਹ ਵੀ ਟਰੈਕਟਰ ਠੀਕ ਹੈ, ਟਰਬੋ ਇੰਜਣ ਚ ਆਉਂਦਾ, ਤੁਹਾਨੂੰ ਪਤਾ ਹੀ ਹੈ ਇਹ DI turbo. ਬਾਕੀ ਆ 19 ਮਾਡਲ ਹੈ ਜੀ, ਕੰਡੀਸ਼ਨ ਠੀਕ ਆ ਟਰੈਕਟਰ ਦੀ ਬਾਈ, ਟਾਇਰ ਹੋਣਗੇ 60 ਪੈਸੇ ਚਾਰੇ, ਠੀਕ ਹੈ ਜੀ। ਤੇ ਜੇ ਕੋਈ 855 ਦਾ ਚਾਹਵਾਨ ਹੋਇਆ ਤਾਂ ਉਹ ਦੇਖ ਲਿਓ ਬਾਈ। ਬਾਈ ਇਹਦਾ ਰੇਟ ਰੂਟ ਇਹਦਾ 6 ਲੱਖ ਰੁਪਈਆ, ਇਹਦਾ 6 ਮੰਗਦੇ ਆ, ਇਹਦਾ ਬਾਈ 6 ਲੱਖ ਰੁਪਈਆ ਮੁੱਲ ਹੈ।
19 ਮਾਡਲ ਆ।
19 ਮਾਡਲ, 6 ਲੱਖ ਰੁਪਈਆ ਰੇਟ ਆ ਟਰੈਕਟਰ ਦਾ, ਠੀਕ ਹੈ ਜੀ। ਜੂ ਪੈਪ ਲੱਗਿਆ ਵਾ ਇਹ। ਤੇ ਪਿੱਛੇ ਤੋਂ ਦੇਖ ਲਓ ਬਾਈ, ਲੋ ਜੀ, ਪਿੱਛੇ ਤੋਂ ਚੈੱਕ ਕਰ ਲਓ ਕੰਡੀਸ਼ਨ ਟਰੈਕਟਰ ਦੀ। ਤੇ ਇਹ ਤੋਂ ਇਲਾਵਾ ਬਾਈ ਇਹਨਾਂ ਕੋਲ ਬਾਕੀ ਨਵੇਂ ਟਰੈਕਟਰ ਤੁਹਾਨੂੰ ਪਤਾ ਹੀ ਆ, ਸਵਰਾਜ ਦੀ ਏਜੰਸੀ ਇਹਨਾਂ ਕੋਲ ਨਵੇਂ ਟਰੈਕਟਰਾਂ ਦੀ। ਜੇ ਕਿਸੇ ਨੇ ਵੀ ਨਵਾਂ ਟਰੈਕਟਰ ਲੈਣਾ ਸਾਡੇ, ਮੈਂ ਕਹਿਣ ਦਾ ਭਾਵ ਸਾਡੇ ਲੋਕਲ ਏਰੀਆ ਦਾ ਹੋਵੇ ਬਾਈ, ਰੋਪੜ ਜ਼ਿਲ੍ਹੇ ਦਾ, ਤੇ ਰੋਪੜ ਜ਼ਿਲ੍ਹੇ 'ਚ ਵੀ ਇੱਧਰ ਮੋਰਿੰਡਾ ਏਰੀਆ ਹੋਰ ਪੈ ਜਾਂਦਾ ਬਾਈ। ਜੇ ਕਿਸੇ ਨੇ ਵੀ ਨਵਾਂ ਟਰੈਕਟਰ ਲੈਣਾ ਸਵਰਾਜ ਤਾਂ ਇਹਨਾਂ ਕੋਲ ਆ ਕੇ ਜ਼ਰੂਰ ਦੇਖ ਸਕਦਾ ਜੀ। ਤੇ ਏਜੰਸੀ ਬਿਲਕੁਲ ਆਪਣੀਆਂ ਸਾਰੀਆਂ ਏਜੰਸੀਆਂ ਨਾਲੇ ਨਾਲੇ ਨੇ। ਨਵੇਂ ਟਰੈਕਟਰ ਵੀ ਬਾਈ ਵਧੀਆ ਸੇਲ ਹੁੰਦੇ ਨੇ ਇਹਨਾਂ ਦੇ, ਤੁਹਾਨੂੰ ਪਤਾ ਬਾਈ। ਸਵਰਾਜ ਹੁਣ ਜਿਹੜਾ 744 ਹੈ, ਇਹ ਵੀ ਬਾਈ ਵਧੀਆ ਵਿਕਦਾ। ਹੁਣ 744 ਵੀ 855 ਦੇ ਬਰਾਬਰ ਹੀ ਵਿਕਦਾ ਟਰੈਕਟਰ, ਕਹਿਣ ਦਾ ਭਾਵ, ਕਿਉਂਕਿ ਇੰਜਣ ਸੇਮ ਹੈ, ਕੋਈ ਫਰਕ ਹੈ ਨਹੀਂ ਐਡਾ। ਰੇਟ ਦਾ ਫਰਕ ਹੈਗਾ ਮਾੜਾ ਮੋਟਾ। ਹੁਣ ਜਿਹੜੇ ਕਹਿੰਦੇ ਵੀ ਦੋ ਪੈਸੇ ਬਚਾਉਣੇ ਆ, ਉਹ ਫਿਰ 744 ਲੈ ਜਾਂਦੇ ਨੇ। ਠੀਕ ਹੈ ਜੀ। ਹੁਣ 744 ਵਿੱਚ ਵੀ 3 ਸਪੀਡ ਆਉਣ ਲੱਗ ਗਿਆ, ਪਹਿਲਾਂ ਹੁੰਦਾ ਨਹੀਂ ਤਾਂ ਹੈਗਾ। ਹੁਣ ਬਾਈ ਇਹਦੇ ਵਿੱਚ ਵੀ 3 ਸਪੀਡ ਆਉਣ ਲੱਗ ਗਿਆ। ਪਰ ਜਿਹੜਾ ਆਪਾਂ ਅੱਗੇ ਵੀ ਹਰੇਕ ਵੀਡੀਓ ਵਿੱਚ ਦੱਸਦੇ, ਜਿਹੜਾ ਬਾਈ ਟਰੈਕਟਰ 3 ਸਪੀਡ ਆ, ਇਹ ਹਮੇਸ਼ਾ ਸਾਈਡ ਗੇਅਰ ਦੇ ਵਿੱਚ ਆਉਂਦਾ। 3 ਸਪੀਡ ਟਰੈਕਟਰ ਸੈਂਟਰ ਗੇਅਰ ਦੇ ਵਿੱਚ ਨਹੀਂ ਆਉਂਦਾ ਹੈਗਾ, ਇਹ ਹਮੇਸ਼ਾ ਸਾਈਡ ਗੇਅਰ ਦੇ ਵਿੱਚ ਆਉਂਦਾ ਜੀ। ਕਈ ਵੀਰ ਹਜੇ ਵੀ ਪੁੱਛੀ ਜਾਂਦੇ, ਇੰਨੀ ਵਾਰ ਬਾਵਜੂਦ ਦੱਸਣ ਦੇ ਬਾਵਜੂਦ ਵੀ ਵੀਡੀਓ ਦੇ ਵਿੱਚ ਵਾਰ-ਵਾਰ ਉਹੀ ਗੱਲਾਂ ਬਾਈ ਦੱਸਣੀਆਂ ਪੈਂਦੀਆਂ ਕਈ ਵਾਰ। ਤੇ ਜਿੱਦਾਂ ਆਹ ਦੇਖੋ ਹੁਣ ਸਾਈਡ ਗੇਅਰ ਆ ਇਹ ਟਰੈਕਟਰ 3 ਆਪਣਾ ਸੈਂਟਰ ਗੇਅਰ ਆ, ਇਹ ਬਾਈ 2 ਸਪੀਡ ਆ। ਠੀਕ ਹੈ ਜੀ। ਬਾਕੀ ਟਾਇਰ ਬਾਈ ਇਹ 14 ਤੇ 16 ਦੇ ਦੋਨੇ ਟਾਇਰਾਂ ਦੇ ਵਿੱਚ ਆਉਂਦਾ ਏ। ਜ਼ਿਆਦਾਤਰ ਸਾਡੇ ਏਰੀਏ ਵਿੱਚ ਬਾਈ 14 ਦੇ ਟਾਇਰਾਂ ਵਾਲੇ ਟਰੈਕਟਰ ਵਿਕਦੇ ਆ। ਆਹ ਟਰੈਕਟਰ ਬਾਈ ਬੁੱਕ ਹੋਇਆ ਵਾ, ਦੇਖੋ ਕੋਈ ਕਿਸੇ ਨੇ ਬੁੱਕ ਕਰਿਆ ਵਾ, ਇਹਨਾਂ ਨੇ ਦੇ ਦੇਣਾ ਇੱਕ ਅੱਧੇ ਦਿਨ ਦੇ ਵਿੱਚ ਵਿੱਚ। ਇਹ ਤੋਂ ਇਲਾਵਾ ਇਹਨਾਂ ਕੋਲ 969 ਵੀ ਖੜਾ ਤਾ ਬਾਈ, ਉਹ ਦੇ ਦੂ ਤਾ ਇਹਨਾਂ ਨੇ। ਤੇ ਬਾਕੀ ਹੁਣ 735 ਖੜਾ ਇੱਕ, 744 ਖੜਾ, ਬਾਕੀ ਤਿੰਨ ਚਾਰ ਟਰੈਕਟਰ 855 ਖੜੇ ਨੇ। ਇੱਕ ਗੱਲ ਹੋਰ ਆ ਬਾਈ, ਸਾਡੇ ਏਰੀਏ ਵਿੱਚ ਕਈ ਬਾਈ ਪੁੱਛਦੇ ਵੀਡੀਓ 'ਚ ਵੀ ਤੁਹਾਡੇ ਬਾਈ 969 963 ਕਾਹਤੋਂ ਨਹੀਂ ਹੁੰਦੇ ਤੁਹਾਡੀ ਏਜੰਸੀਆਂ ਵਿੱਚ। ਬਾਈ ਸਾਡੇ ਏਰੀਏ ਵਿੱਚ ਜ਼ਿਆਦਾਤਰ 855 ਹੀ ਵਿਕਦਾ। 969 ਜਾਂ 963 ਜਿਹਨੇ ਲੈਣਾ ਹੈ ਉਹਨੂੰ ਆਰਡਰ 'ਤੇ ਮੰਗਾ ਕੇ ਦਿੰਦੇ ਨੇ ਬਾਈ। ਠੀਕ ਹੈ ਜੀ, ਉਹਦਾ ਪਹਿਲਾਂ ਆਰਡਰ ਦੇ ਕੇ ਜਾਂਦੇ ਨੇ, ਆਰਡਰ 'ਤੇ ਹੀ ਟਰੈਕਟਰ ਆਉਂਦਾ ਏ, ਆਏਂ ਨਹੀਂ ਮਤਲਬ ਕਿ ਮੰਗਾਉਂਦੇ ਹੈਗੇ। ਅਤੇ ਕਿਉਂਕਿ ਫਿਰ ਖੜ੍ਹੇ ਰਹਿੰਦੇ ਬਾਈ, ਮਾਰ ਕੇ ਪੁਰਾਣੇ ਹੋਈ ਜਾਂਦੇ, ਫਿਰ ਉਹ ਚੀਜ਼ ਦੀ ਦਿੱਕਤ ਆਉਂਦੀ ਆ। ਅਤੇ ਬਾਕੀ ਚਲੋ ਠੀਕ ਆ ਬਾਈ, ਜਿਹਨੇ ਵੀ ਲੈਣਾ ਹੋਇਆ ਟਰੈਕਟਰ ਆ ਕੇ ਦੇਖ ਲਿਓ। ਠੀਕ ਹੈ ਜੀ, ਲੋਕੇਸ਼ਨ ਸਭ ਨੂੰ ਪਤਾ ਹੀ ਆ, ਚੰਡੀਗੜ੍ਹ ਤੋਂ ਅਨੰਦਪੁਰ ਸਾਹਿਬ ਰੋਡ 'ਤੇ ਆਪਣੀ ਏਜੰਸੀਆਂ ਨੇ ਸਾਰੀਆਂ ਹੀ। ਅਤੇ ਬਾਕੀ ਟਰੈਕਟਰ ਆਪਣੇ ਕੋਲ ਵੀ ਖੜ੍ਹੇ ਆ ਬਾਈ, 855 20 ਮਾਡਲ ਇੱਕ ਆਪਣੇ ਕੋਲ ਵੀ, ਮਹਿੰਦਰਾ 395 ਟਰੈਕਟਰ, ਹੋਰ ਵੀ ਕਈ ਸੈਕਿੰਡ ਹੈਂਡ ਆਏ ਨੇ ਆਪਣੇ ਕੋਲ। ਜੇ ਕਿਸੇ ਨੇ ਕੋਈ ਹੋਰ ਟਰੈਕਟਰ ਲੈਣਾ ਬਾਈ, ਉਹ ਵੀ ਆ ਕੇ ਦੇਖ ਲਿਓ ਮੇਰਾ ਵੀਰ। ਅਤੇ ਬਾਕੀ ਬਾਈ ਰੇਟ ਦੀ ਗੱਲ ਰਹੀ, ਰੇਟ ਡਿਮਾਂਡ ਦਾ ਫਰਕ ਹੁੰਦਾ ਬਾਈ। ਕਈ ਵੀਰ ਫੋਨ 'ਤੇ ਹੀ ਗੱਲਬਾਤ ਕਰੀ ਜਾਂਦੇ ਨੇ ਬਾਈ ਇੰਨੇ ਦਾ ਲੈਣਾ, ਇੰਨੇ ਦਾ ਲੈਣਾ, ਉਹ ਉੱਦਾਂ ਬਾਈ ਸੌਦਾ ਹੁੰਦਾ ਨਹੀਂ। ਅਤੇ ਇਹਦਾ ਨੰਬਰ ਬਾਈ ਸਾਹਮਣੇ ਨੋਟ ਕਰ ਲਿਓ ਜੇ ਕਿਸੇ ਨੇ ਗੱਲਬਾਤ ਕਰਨੀ ਹੋਈ, 98155 91901, 98155 91901। ਇਹ ਨੰਬਰ 'ਤੇ ਕਾਲ ਕਰਕੇ ਬਾਈ ਆਪਣਾ ਟਰੈਕਟਰ ਦੀ, ਜਿਹਨੇ ਜਿਹੜਾ ਵੀ ਟਰੈਕਟਰ ਲੈਣਾ ਉਹ ਟਰੈਕਟਰ ਬਾਰੇ ਡਿਟੇਲ ਲੈ ਸਕਦਾ ਬਾਈ। ਠੀਕ ਹੈ ਜੀ, ਜੇ ਕੋਈ ਸੌਦਾ ਬਾਈ ਨਹੀਂ ਬਣਦਾ, ਜੇ ਕੋਈ ਲੋੜ ਹੈ ਤਾਂ ਵੀਰੇ ਮੈਨੂੰ ਵੀ ਕਾਲ ਕਰ ਸਕਦੇ ਹੋ। ਜਿੰਨੀ ਤੁਹਾਡੀ ਹੈਲਪ ਹੁੰਦੀ ਹੋਈ ਬਾਈ ਮੈਂ ਵੀ ਕਰ ਦੂੰਗਾ, ਕੋਈ ਚੱਕਰ ਨਹੀਂ। ਠੀਕ ਹੈ ਜੀ। ਬਾਕੀ ਇਹ ਤੋਂ ਇਲਾਵਾ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਸਿੱਧਾ ਟਰੈਕਟਰ ਵੇਚਣਾ ਹੁੰਦਾ ਡਾਇਰੈਕਟ ਬਾਈ, ਤਾਂ ਉਹ ਵੀ ਮੇਰਾ ਵੀ ਜ਼ਰੂਰ ਦੱਸਿਆ ਕਰੋ। ਕੋਈ ਵੀ ਟਰੈਕਟਰ ਹੋਵੇ, ਵਧੀਆ ਹੋਵੇ ਟਰੈਕਟਰ, ਕਾਗਜ਼ ਪੱਤਰਾਂ ਦਾ ਓਕੇ ਹੋਵੇ, ਤਾਂ ਆਪਾਂ ਸਿੱਧਾ ਟਰੈਕਟਰ ਵੀ ਬਾਈ ਲੈ ਲੈਂਦੇ ਹਾਂ, ਕਿਸੇ ਵੀ ਤਰ੍ਹਾਂ ਦਾ ਹੋਵੇ ਜੀ।
ਤੇ ਹੋਵੇ ਜਾਣੀ ਕਿ ਸਾਡੇ ਲੋਕਲ ਬਾਈ 20, 50, 100 ਕਿਲੋਮੀਟਰ ਦੇ ਵਿੱਚ ਵਿੱਚ ਹੋਵੇ, ਦੂਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਬਾਈ ਜਾਣਾ। ਤੇ ਚਲੋ ਠੀਕ ਆ ਬਾਈ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ, ਲਾਈਕ ਕਰਿਆ ਕਰੋ ਤੇ ਆਪਣੇ YouTube channel ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ ਜੀ, ਤਾਂ ਕਿ ਹੋਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।